ਲੁਧਿਆਣੇ ਸ਼ਹਿਰ ਵਿੱਚ ਬਸੰਤ ਨਗਰ ਦੇ ਵਿੱਚ ਬਲਾਸਟ ਹੋ ਗਿਆ। ਜੀ ਹਾਂ, Ludhiana ਦੇ ਬਸੰਤ ਨਗਰ ਦੇ ਵਿੱਚ ਬਲਾਸਟ ਹੈ ਜਿਹੜਾ ਸਕ੍ਰੈਪ ਦੇ ਗੋਦਾਮ ਦੇ ਵਿੱਚ ਹੋਇਆ। ਜ਼ਬਰਦਸਤ ਹੈ ਜਿਹੜਾ ਧਮਾਕਾ ਵੀ ਹੋਇਆ। ਇਲਾਕੇ ਦੇ ਲੋਕਾਂ ਦੇ ਮੁਤਾਬਕ ਬਲਾਸਟ ਕਿੰਨਾ ਕਾਰਨਾਂ ਕਾਰਨ ਹੋਇਆ ਹੈ, ਅਜੇ ਤੱਕ ਕੁਝ ਵੀ ਨਹੀਂ ਪਤਾ ਲੱਗਿਆ। ਦੱਸ ਦਈਏ ਕਿ ਮੁਹੱਲੇ ਦੇ ਵਿੱਚ ਸਕ੍ਰੈਪ ਦਾ ਗੋਦਾਮ ਹੈ। ਏਸੀ ਕੰਪਰੈਸ਼ਰ ਅਤੇ ਹੋਰ ਬਾਹਰੀ ਇਲਾਕਿਆਂ ਤੋਂ ਸਕ੍ਰੈਪ ਇੱਥੇ ਇਕੱਠਾ ਕੀਤਾ ਜਾਂਦਾ ਹੈ ਅਤੇ ਜਦ ਵਰਕਰ ਕੰਪਰੈਸ਼ਰ ਨੂੰ ਖੋਲ ਰਹੇ ਸਨ ਤਾਂ ਇਹ ਅਚਾਨਕ ਧਮਾਕਾ ਹੋ ਜਾਂਦਾ ਹੈ। ਇਲਾਕੇ ਦੇ ਲੋਕ ਸਹਿਮ ਜਾਂਦੇ ਨੇ, ਅਫਰਾ ਤਫਰੀ ਦਾ ਮਾਹੌਲ ਵੀ ਬਣ ਗਿਆ ਹੈ। ਘਟਨਾ ਵਾਲੀ ਥਾਂ ਤੇ ਜਾਣਕਾਰੀ ਮੁਤਾਬਕ ਹੈ ਜਿਹੜਾ ਬਸੰਤ ਨਗਰ ਦੇ ਵਿੱਚ ਕਰੀਬ ਪੈਂਤੀ ਸਾਲ ਤੋਂ ਇਹਨਾਂ ਦਾ ਕਾਰੋਬਾਰ ਚੱਲਦਾ ਆ ਰਿਹਾ। ਹਾਦਸੇ ਵਿੱਚ ਇੱਕ ਵਿਅਕਤੀ ਗੰਭੀਰ ਜ਼ਖਮੀ ਵੀ ਹੋ ਗਿਆ, ਜਿਸ ਦੀ ਪਹਿਚਾਣ ਅਜੇ ਤੱਕ ਨਹੀਂ ਹੋ ਸਕੀ ਹੈ।
ਸਰ, ਬਲਾਸਟ ਹੋਇਆ। ਏਸੀ ਰਿਪੇਅਰ ਦਾ ਆਪਣਾ ਕੰਮ ਹੈ ਜੀ।
ਜੀ।
ਅਸੀਂ ਲੋਕਾਂ ਘਰੋਂ ਪੁਰਾਣੇ ਏਸੀ ਦੇ ਬੈਂਕਾਂ ਦੇ ਵਿੱਚੋਂ ਪੁਰਾਣੇ ਏਸੀ ਦਾ ਆਪਣਾ ਕਾਰੋਬਾਰ ਹੈਗਾ।
ਤੇ ਕਿਹੜੀ ਜਗ੍ਹਾ ਇਹ ਦੁਕਾਨ ਹੈ, ਫੈਕਟਰੀ ਤੁਹਾਡੀ?
ਇਹ ਸਰ, ਇਹ ਸਾਡੀ ਬਸੰਤ ਨਗਰ ਗਲੀ ਨੰਬਰ ਛੇ 'ਚ ਦੁਕਾਨ ਹੈ ਜੀ।
ਜੀ।
ਠੀਕ ਹੈ ਜੀ, ਸਿਰਫ ਏਸੀ ਰਿਪੇਅਰ ਦੀ।
ਠੀਕ ਹੈ।
ਤੇ ਗਿਆਰਾਂ ਵਜੇ ਏਸੀ ਆਇਆ ਜੀ। ਮੁੰਡਾ ਕਹਿੰਦਾ, ਸਰ, ਏਸੀ ਵਾਸਤੇ ਕੋਈ ਉਹ ਦੱਸਣ ਲੱਗਾ ਜੀ।
ਦੱਸ ਦੇ ਕਹਿੰਦੇ ਕਰਵਾਇਆ ਸਾਰਾ, ਦੱਸ ਕਲੀਅਰ। ਹਾਂ,
ਤੇ ਕਹਿੰਦਾ ਭਾਜੀ, ਮੈਂ ਕਿਹਾ ਏਸੀ ਰਿਪੇਅਰ ਕਰਕੇ ਕੋਈ ਬੰਦਾ ਲੈਣ ਵਾਸਤੇ ਆ ਰਿਹਾ ਸੀ। ਮੈਂ ਕਿਹਾ, ਸਰ, ਰਾਜਨ ਏਸੀ ਚੈੱਕ ਕਰ ਲਾ। ਉਹ ਏਸੀ ਚੈੱਕ ਕਰਨ ਲੱਗਾ, ਏਸੀ ਦੇ ਵਿੱਚ ਨਾਈਟ੍ਰੋਜਨ ਗੈਸ ਪਾਈ ਗਈ ਸੀ। ਪਤਾ ਨਹੀਂ ਸਾਡੇ ਨਾਲ ਖੁੰਦਕੀ ਕੱਢੀ ਗਈ, ਕੀ ਕੱਢਿਆ ਗਿਆ, ਪਰਮਾਤਮਾ ਨੂੰ ਪਤਾ ਭਾਜੀ।
ਸਰ
ਇਹ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਗੱਲ ਹੈ ਜੀ।
ਸਰ ਬੇਸਿਕਲੀ ਕੰਮ ਰਿਪੇਅਰ ਦਾ ਹੈ, ਕਬਾੜ ਦਾ ਹੈ, ਕਿਸ ਚੀਜ਼ ਦਾ ਕੰਮ ਹੈ ਤੁਹਾਡਾ?
ਇਹ ਸਰ, ਸਾਡਾ ਰਿਪੇਅਰ ਦਾ ਵੀ ਕੰਮ ਹੈ ਤੇ ਕਬਾੜ ਦਾ ਵੀ ਕੰਮ ਹੈ ਜੀ। ਸਾਡੇ ਜਿਹੜਾ ਕਬਾੜ ਦਾ ਕੰਮ ਸੀ, ਫਾਦਰ ਸਾਹਿਬ ਦਾ ਸੀ, ਉਹ ਗੱਦੀ ਅਸੀਂ ਸਾਂਭਦੇ ਹਾਂ ਜੀ।
ਅੱਛਾ।
ਜਿਹੜਾ ਏਸੀ ਦਾ ਕੰਮ ਆ, ਬ੍ਰਦਰ ਦਾ ਸੀ। ਠੀਕ ਆ, ਆਪਾਂ ਹਾਂ, ਨਹੀਂ, ਰਿਪੇਅਰ
ਜਾਂ ਪਹਿਲਾਂ ਰਿਪੇਅਰ ਦਾ ਕੰਮ ਸੀ, ਹੁਣ ਕਬਾੜ ਦਾ ਤੁਸੀਂ ਕਰ ਰਹੇ ਹੋ?
ਉਹ ਸਰ ਮੈਂ ਮੇਰੇ ਨਾਲ ਗੱਲ
ਦਾ ਕੰਮ ਆ ਜੀ। ਸਰ, ਜਿਹੜਾ ਹਾਂ ਜਿਹੜੇ ਏਸੀ ਲੈਂਦੇ ਆ ਨਾ, ਉਹ ਰਿਪੇਅਰ ਕਰਕੇ ਦਿੰਦੇ ਆ ਜੀ।
ਤੁਹਾਡਾ ਹੀ ਕਰ ਲੈਂਦਾ। ਅੱਛਾ, ਰਿਪੇਅਰ ਕਰਕੇ ਦਿੰਦੇ ਹੋ।
ਹਾਂ, ਰਿਪੇਅਰ ਕਰਕੇ ਦਿੰਦੇ ਆ ਜੀ। ਜਿਹਨੂੰ ਕਿਸੇ ਨੂੰ ਸਪੇਅਰ ਪਾਰਟ ਦੀ ਲੋੜ ਆ, ਸਪੇਅਰ ਪਾਰਟ ਵੇਚਦੇ ਆ। ਜਿਹੜਾ ਕੋਈ ਏਸੀ ਖਰਾਬ ਆ, ਉਹਨੂੰ ਸੈੱਟ ਕਰਕੇ ਦਿੰਦੇ ਆ ਜੀ।
ਤੇ ਕਿੰਨੀ ਪੁਰਾਣੀ ਦੁਕਾਨ ਹੈ ਤੁਹਾਡੀ?
ਇਹ ਸਰ ਪੁਰਾਣੀ ਹੋਊਗੀ ਸੱਤ ਅੱਠ ਸਾਲ ਪੁਰਾਣੀ, ਦਸ ਸਾਲ, ਚੌਵੀ ਸਾਲ ਪੁਰਾਣੀ, ਚੌਵੀ ਸਾਲ ਪੁਰਾਣੀ ਲਾ ਲਓ।
ਚੌਵੀ ਸਾਲ ਭਾਜੀ ਪੁਰਾਣੀ ਹੈ ਕਬਾੜ ਸਰ, ਮੈਂ ਸਵੇਰ ਦਾ ਮੰਡੀ ਗੋਬਿੰਦਗੜ੍ਹ ਗਿਆ ਸੀਗਾ ਜੀ ਸਕ੍ਰੈਪ ਲੈ ਕੇ।
ਹੋਇਆ ਕੋਈ? ਹੂੰ।
ਮੈਂ ਹੁਣ ਆਇਆ ਗੱਡੀ ਖਾਲੀ ਕਰਕੇ। ਪਿੱਛੋਂ ਬ੍ਰਦਰ ਦਾ ਫੋਨ ਆਇਆ ਜੀ ਸਵੇਰੇ ਕਿਤੋਂ ਆ ਮੰਗਾ ਸਾਈਕਲ ਵਾਲਾ ਪੈਂਚਰ ਵਾਲੀ ਦੁਕਾਨ ਆ ਜੀ, ਉਹ ਤੋਂ ਹੈਬੋ ਵਾਲਿਆਂ ਦਾ ਘਰ ਆ, ਉਹਦੇ ਘਰੋਂ ਸਵੇਰੇ ਕੰਪਰੈਸ਼ਰ ਆਇਆ ਜੀ ਆਊਟਡੋਰ। ਸਾਡਾ ਕੰਮ ਹੈਗਾ ਸਾਡਾ ਕੰਮ ਹੈਗਾ ਸੇਲ ਪਰਚੇਜ਼ ਦਾ। ਉਹ ਜਦੋਂ ਆਊਟਡੋਰ ਸਾਨੂੰ ਸੈਕਿੰਡ ਹੈਂਡ ਏਸੀਆਂ ਦੀ ਸੈਕਿੰਡ ਹੈਂਡ ਏਸੀਆਂ ਦੀ ਸੇਲ ਪਰਚੇਜ਼ ਦਾ ਕੰਮ ਹੈ।
ਕਿਸ ਚੀਜ਼ ਦੀ ਸੇਲ ਪਰਚੇਜ਼ ਕਰਦੇ ਹੋ? ਅੱਛਾ।
ਉਹ ਸਾਡੇ ਕੋਲ ਰੈਗੂਲਰ ਜਿੱਦਾਂ ਕਸਟਮਰ ਆਉਂਦੇ ਨੇ, ਉਹ ਆਪਾਂ ਨੂੰ ਏਸੀ ਆਊਟਡੋਰ ਦੇ ਕੇ ਗਿਆ ਜੀ। ਪਰ ਉਹ ਸਾਡੇ ਨਾਲ ਪਤਾ ਨਹੀਂ, ਇਹ ਨਹੀਂ ਪਤਾ ਉਹਦੇ 'ਚ ਨਾਈਟ੍ਰੋਜਨ ਗੈਸ ਸੀ ਜਾਂ ਕੁਝ ਵੀ ਸੀਗਾ। ਜੇ ਜਿੱਦਾਂ ਰੈਗੂਲਰ ਅਸੀਂ ਚੈੱਕ ਕਰਦੇ ਹਾਂ, ਕਸਟਮਰ ਆ ਗਿਆ ਲੈਣ ਵਾਲਾ ਵੀ, ਉੱਦਾਂ ਹੀ ਉਹਨੂੰ ਚੈੱਕ ਕਰਕੇ ਦੇਣਾ ਸੀਗਾ ਜੀ। ਤੇ ਆਪਾਂ ਜਦੋਂ ਬੰਦੇ ਨੇ ਤਾਰਾਂ ਕੰਪਰੈਸ਼ਰ ਦੀਆਂ ਪਲੱਗ 'ਚ ਪਾਈਆਂ, ਉਸੇ ਟਾਈਮ ਯਕਦਮ ਬਲਾਸਟ ਹੋ ਗਿਆ।
ਇੱਥੇ ਜੀ ਇਹਨਾਂ ਦੀ ਏਸੀ ਦੀ ਦੁਕਾਨ ਹੈ ਰਿਪੇਅਰ ਦੀ, ਤੁਸੀਂ ਵੇਖ ਹੀ ਰਹੇ ਹੋ।
ਜੀ।
ਇਹਨਾਂ ਨੇ ਕੋਈ ਪੁਰਾਣਾ ਏਸੀ ਖਰੀਦਿਆ ਸੀ ਕੰਪਰੈਸ਼ਰ, ਉਹਨੂੰ ਅੱਜ ਸਵੇਰੇ ਹੀ ਇਹ ਲੈ ਕੇ ਆਏ ਸੀਗੇ ਤੇ ਉਹ ਉਹਨੂੰ ਚੈੱਕ ਕਰ ਰਹੇ ਸੀ। ਚੈੱਕ ਕਰਦੇ ਕਰਦੇ ਉਹਦਾ ਕੰਪਰੈਸ਼ਰ ਜਿਹੜਾ ਉਹ ਫਟ ਗਿਆ ਕਹਿੰਦੇ, ਤੇ ਉਹਦੇ ਨਾਲ ਜਿਹੜਾ ਬੰਦਾ ਇੱਕ ਕੰਮ ਜਿਹੜਾ ਇਹਨਾਂ ਦਾ ਵਰਕਰ ਖੋਲ੍ਹ ਰਿਹਾ ਸੀ, ਉਹਦਾ ਆਪਣਾ ਰਾਜਨ ਉਹਦਾ ਨਾਮ ਆ, ਉਹ ਉਹ ਖੋਲ੍ਹ ਰਿਹਾ ਸੀ ਤੇ ਉਹਦੇ ਹੱਥ 'ਤੇ ਜਿਹੜੀ ਆ ਸੱਟ ਲੱਗੀ ਆ ਜਦੋਂ ਕੰਪਰੈਸ਼ਰ ਫਟ ਗਿਆ ਉਹਦੇ ਨਾਲ। ਤੇ ਬਾਕੀ ਅੱਗੇ ਵੈਰੀਫਾਈ ਕਰ ਰਹੇ ਆ ਵੀ ਇਹ ਕੀ ਮੈਟਰ ਸੀ ਸਾਰਾ।
ਸਰ, ਕਿੰਨੀ ਕੁ ਪੁਰਾਣੀ ਦੁਕਾਨ ਹੈ ਤੇ ਕੀ ਹਿਸਾਬ ਨਾਲ ਕੰਮ ਹੋ ਰਿਹਾ?
ਇਹ ਕਾਫੀ ਪੁਰਾਣੀ ਦੁਕਾਨ ਹੈ ਜੀ, ਇਸ ਹਿਸਾਬ ਨਾਲ ਲੱਗਦੀ, ਤੇ ਇਹਨਾਂ ਦਾ ਏਸੀ ਦਾ ਹੀ ਕੰਮ ਆ ਤੇ ਇਸ ਤਰ੍ਹਾਂ ਹੀ ਇਹ ਰਿਪੇਅਰ ਦਾ ਸ਼ੋਪ ਵੀ ਆ ਤੇ ਇਹ ਪੁਰਾਣੇ ਏਸੀ ਤਰ੍ਹਾਂ ਖਰੀਦ ਕੇ ਵੀ ਗਾਂਹ ਜਿਹੜੇ ਆ ਵਾ ਸੇਲ ਵੀ ਕਰਦੇ ਹੋਣਗੇ।
ਜੀ ਜੀ।
ਤੇ ਬਾਕੀ ਇਹਨਾਂ ਦੇ ਜਿਹੜਾ ਦੁਕਾਨ ਓਨਰ ਆ, ਉਹਦੇ ਨਾਲ ਵੀ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਰਹੇ ਆ ਵੀ ਕੀ ਮੈਟਰ ਸੀਗਾ ਜੀ।
ਤੇ ਇੱਕੋ ਹੀ ਬੰਦਾ ਠੀਕ ਆ ਹੁਣ ਉਹ?
ਹਾਂਜੀ ਹਾਂਜੀ, ਉਹ ਇਹਨਾਂ ਦੇ ਮੁਤਾਬਕ ਵੀ ਉਹ ਠੀਕ ਆ, ਉਹਦੇ ਹੱਥ 'ਤੇ ਥੋੜ੍ਹੀ ਚੋਟ ਲੱਗੀ ਆ।
ਸਰ ਕਿੰਨੇ ਵਜੇ ਸਰ ਕਿੰਨੇ ਵਜੇ?
ਇਹ ਗਿਆਰਾਂ ਸਾਢੇ ਕੁ ਗਿਆਰਾਂ ਦੇ ਕਰੀਬ ਦੀ ਗੱਲ ਦੱਸਣ ਦਾ ਆ ਜੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।